ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਨੇ ਆ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ। ਜ਼ਿਕਰੀਆ, ਅੱਜ ਆਪਾਂ ਬਾਈ ਰਣਜੀਤ Singh ਢੱਡੇ ਵਾਲਿਆਂ ਦੀ ਇੱਕ ਵੀਡੀਓ ਦੇਖਣ ਲੱਗੇ ਆ। ਵੀਡੀਓ ਦਾ ਜਿਹੜਾ ਟਾਈਟਲ ਹੈ ਨਾ, ਉਹ ਇਹ ਕਿ ਗਿਆਨ ਤੇ ਅਗਿਆਨ, ਮਤਲਬ ਕਿ ਹਾਂ, ਫਰਕ ਕੀ ਹੈ, ਸਮਝੀ ਤੇ ਨਾ ਸਮਝੀ, ਤੇ ਇਹਦਾ ਸਾਡੀ ਜ਼ਿੰਦਗੀ ਦੇ ਵਿੱਚ ਅਮਲ ਦਖਲ ਕੀ ਹੈ।
ਇਹਦੇ 'ਚ ਫਰਕ ਕੀ ਹੈ? ਵੀਡੀਓ ਦਾ ਆਗਾਜ਼ ਕਰਨੇ, ਐਂਡ ਤੇ ਗੱਲਬਾਤ ਕਰਾਂਗੇ।
ਜਹ ਮਾਤ ਪਿਤਾ ਸੁਤ ਮੀਤ ਨਾ Bhai, ਮਨ ਊਹਾ ਨਾਮ ਤੇਰੇ
ਸੰਗ ਸਹਾਈ।
ਹੁਣ ਸੜਕ ਤੇ ਜਾਂਦੇ ਆ, ਉੱਥੇ ਹੁਣ ਐਕਸੀਡੈਂਟ ਹੋਣ ਲੱਗਿਆ, ਗਾਂਹ ਤੋਂ ਗੱਡੀ ਆਉਂਦੀ ਆ, ਉੱਥੇ ਹੁਣ ਬੇਬੇ ਬਾਪੂ ਜਹ ਮਾਤ ਪਿਤਾ ਸੁੱਤ ਕੌਣ ਹੈ ਉੱਥੇ? ਹੁਣ ਤੈਨੂੰ ਤੇਰਾ ਗਿਆਨ ਬਚਾਊ ਵੀ ਐ ਨੂੰ ਕੱਟ ਲੈ, ਆਖੋ ਸਤਨਾਮ ਐਂ ਹੋਊ ਹੁਣ ਉੱਥੇ ਵੀ ਐ ਨੂੰ ਕੱਟ ਲੈ, ਐ ਬਚੇਗਾ ਤੂੰ।
ਸ੍ਰੀ ਵਾਹਿਗੁਰੂ।
ਸੱਪ ਲੜ ਗਿਆ, ਫਟਾਫਟ ਤੂੰ ਉੱਥੇ ਕੌਣ, ਕੋਈ ਨਹੀਂ, ਨਾ ਮਾਂ ਨਾ ਪਿਓ ਨਾ ਕੁਛ ਵੀ, ਫਟਾਫਟ ਲੱਤ ਬੰਨ ਲੈ ਕੱਸ ਕੇ, ਫੋਨ ਕਰ ਲੈ ਕਿਸੇ ਨੂੰ। ਜੇ ਤੇਰਾ ਦਿਮਾਗ ਕੰਮ ਕੀਤਾ, ਉਹਨੇ ਬਚਾਉਣਾ, ਗਿਆਨ ਨੇ ਬਚਾਉਣਾ ਤੈਨੂੰ ਜ਼ਿੰਦਗੀ 'ਚ। ਹਰ ਜਗ੍ਹਾ ਗਿਆਨ ਕੰਮ ਕਰੂ। ਨਾ ਜਿੱਥੇ ਮਾਂ ਹੁੰਦੀ ਹੈ, ਨਾ ਪਿਓ ਹੁੰਦਾ, ਨਾ ਭੈਣ ਭਰਾ, ਕੋਈ ਨਹੀਂ ਹੁੰਦਾ। ਤੁਸੀਂ ਨਾਮ ਦੀ ਜਗ੍ਹਾ ਗਿਆਨ ਲਾਓ, ਸਾਰੀ ਅਸ਼ਟਪਦੀ ਨੂੰ ਵਿਚਾਰ ਕੇ ਵੇਖੋ। ਇਹ ਅਸ਼ਟਪਦੀ ਪੂਰੀ ਵਿਚਾਰਿਓ, ਜਹ ਮਾਤ ਪਿਤਾ ਸੁਤ ਮੀਤ ਨਾ Bhai ਮਨ, ਇਹ ਸਾਰੀ ਵਿਚਾਰ ਕੇ ਵੇਖਿਓ, ਪਰ ਹਰ ਜਗ੍ਹਾ ਵਰਤਿਓ ਗਿਆਨ। ਤੇ ਗਿਆਨ ਕੰਮ ਕਿੱਥੇ ਆਉਂਦਾ ਹੈ? ਜ਼ਿੰਦਗੀ 'ਚ। ਅੱਜ ਸਾਡੇ ਕੰਮ ਆਵੇ, ਉਸ ਤੇਰੀ ਸਮਝ ਨੇ ਤੈਨੂੰ ਬਚਾਉਣਾ ਹੈ। ਹੁਣ ਛੱਤ ਡਿੱਗਣ ਲੱਗ ਜੇ, ਇੱਥੇ ਕੌਣ ਹੈ? ਨਾ ਮਾਂ ਨਾ ਪਿਓ, ਪਰ ਗਿਆਨ ਹੈ ਤੇਰਾ, ਤੈਨੂੰ ਕਹੂ ਵੀ ਐ ਨੂੰ ਨਿਕਲ ਜਾ, ਇੱਧਰ ਨੂੰ ਬਚਾ, ਐ ਬਚਾ। ਬੱਚਾ ਬਿਮਾਰ ਹੋ ਗਿਆ, ਕਰਨਾ ਕੀ ਹੈ? ਤੇਰੀ ਸਮਝ ਨੇ ਬਚਾਉਣਾ ਹੈ, ਨਹੀਂ ਤੇ ਬਹੁਤ ਨੁਕਸਾਨ ਹੋ ਜਾਂਦਾ ਹੈ। ਤੇਰਾ ਗਿਆਨ ਬਚਾਊ। ਅੱਜ ਇੱਥੇ ਪਰਿਵਾਰ ਮੈਨੂੰ ਮਿਲਦਾ ਸੀ, ਉਹਨਾਂ ਦੇ ਨਾ ਦੋ ਬੇਟੇ ਪੇਟ ਵਿੱਚ ਹੀ ਡੈਥ ਹੋ ਗਈ। ਪਹਿਲਾਂ ਬੇਟੀ ਤੇ ਗਈ ਹੋ, ਬੇਟੀ ਠੀਕ ਹੈ, ਪਰ ਜਦੋਂ ਬੇਟਾ ਹੁੰਦਾ ਹੈ, ਉਸ ਵੇਲੇ ਉਹ ਬੇਟਾ ਮਰ ਜਾਂਦਾ ਹੈ, ਚੜ੍ਹਾਈ ਕਰ ਜਾਂਦਾ। ਬੇਟੀ ਬਚ ਜਾਂਦੀ ਹੈ, ਪਰ ਬੇਟਾ ਮਰ ਜਾਂਦਾ ਢਿੱਡ 'ਚ ਹੀ। ਤੇ ਸੱਤਵੇਂ ਕੁ ਮਹੀਨੇ 'ਚ ਜਾ ਕੇ ਪ੍ਰੋਬਲਮ ਆ ਜਾਂਦੀ ਹੈ। ਦੋ ਵਾਰੀ ਹੋ ਗਿਆ ਇਦਾਂ। ਐਤਕੀ ਉਹਨਾਂ ਨੇ ਬੱਚਾ ਜਦੋਂ ਹੋਣਾ ਸੀ, ਮੈਂ ਵੀ ਉਹਨਾਂ ਨਾਲ ਗੱਲ ਕਰਦਾ ਸੀ, ਮੈਂ ਕਿਹਾ ਤੁਸੀਂ ਚੰਗਾ ਡਾਕਟਰ ਲੱਭੋ ਵੀ ਪਤਾ ਤੇ ਲੱਗੇ ਪ੍ਰੋਬਲਮ ਕੀ ਆਉਂਦੀ ਹੈ। ਇੱਕੋ ਹੀ ਡਾਕਟਰ ਚੰਡੀਗੜ੍ਹ 'ਚ ਮਿਲਿਆ ਉਹਨਾਂ ਨੂੰ, ਤੇ ਉਹਦੇ ਕੋਲ ਜਦੋਂ ਕੇਸ ਲੈ ਕੇ ਗਏ ਤੇ ਉਹਨੇ ਦੱਸਿਆ, ਉਸ ਡਾਕਟਰ ਨੇ ਦੱਸਿਆ, ਕਹਿੰਦੇ ਪ੍ਰੋਬਲਮ ਇਹ ਆਉਂਦੀ ਹੈ ਵੀ ਮਾਂ ਦਾ ਬਲੱਡ ਗਰੁੱਪ ਹੋਰ ਹੈ ਤੇ ਇਹ ਬੱਚੇ ਦਾ ਬਲੱਡ ਗਰੁੱਪ ਆਪਣੇ ਆਪ ਹੀ ਚੇਂਜ ਹੋ ਜਾਂਦਾ ਸੱਤਵੇਂ ਮਹੀਨੇ 'ਚ ਜਾ ਕੇ। ਫੇਰ ਕਹਿੰਦੇ ਜੀ ਬਸ ਇਹ ਬੱਚੇ ਨੂੰ ਬਲੱਡ ਚੜਾਉਣਾ ਪੈਣਾ, ਤੇ ਉਹ ਨੈਗੇਟਿਵ ਜਿਹੜਾ ਬਲੱਡ ਗਰੁੱਪ ਹੁੰਦਾ ਇਹ ਬਹੁਤ ਘੱਟ ਹੁੰਦਾ, ਹੁੰਦਾ ਨਹੀਂ, ਬਹੁਤ ਘੱਟ ਲੋਕਾਂ ਦੇ ਹੁੰਦਾ। ਉਹ ਬੱਚੇ ਦਾ ਜਿਹੜਾ ਬਲੱਡ ਗਰੁੱਪ ਹੈ ਚੇਂਜ ਹੋ ਜਾਂਦਾ ਆਪਣੇ ਆਪ। ਤੇ ਹੁਣ ਡਾਕਟਰ ਨੇ ਸਲਾਹ ਇਹ ਦਿੱਤੀ ਹੈ ਵੀ ਮੈਂ ਇਹ ਬੱਚੇ ਦੇ ਪੰਦਰਾਂ ਦਿਨਾਂ ਬਾਅਦ ਜਾਂ ਮਹੀਨੇ ਬਾਅਦ ਬਲੱਡ ਚੜਾਉਂ ਬਾਹਰੋਂ।
ਉਹਦੇ ਨਾਲ ਫਿਰ ਇਹਦੀ ਗਰੋਥ ਹੋਏਗੀ। ਇਸ ਵਾਰੀ ਫਿਕਰ ਨਾ ਕਰੋ, ਐਤਕੀ ਤੁਹਾਡੇ ਬੱਚੇ ਦਾ ਜਨਮ ਸਹੀ ਹੋਊ। ਹੁਣ ਗਿਆਨ ਕੰਮ ਆਇਆ ਕਿ ਨਹੀਂ ਆਇਆ? ਤੇ ਜਦੋਂ ਕਹਿੰਦੇ ਅਸੀਂ ਮੈਨੂੰ ਹੁਣ ਗੱਲ, ਮੈਂ ਜਦੋਂ ਇੱਧਰ ਨੂੰ ਆਇਆ ਤੇ ਮੈਂ ਉਹਨਾਂ ਨਾਲ ਗੱਲ ਕਰਦਾ ਸੀ, ਕਹਿੰਦੇ ਸਾਡੇ ਵਰਗੇ ਉੱਥੇ ਸੈਂਕੜੇ ਹੀ ਨੇ ਜਿਨ੍ਹਾਂ ਦੇ ਮੁੰਡੇ ਹੀ ਮਰ ਜਾਂਦੇ ਸੀ, ਕੁੜੀ ਹੋ ਜਾਂਦੀ ਸੀ। ਪਰ ਹੁਣ ਪਹਿਲਾਂ ਪਤਾ ਹੀ ਨਹੀਂ ਲੱਗਿਆ ਦੋ ਦੋ ਚੜ੍ਹਾਈ ਕਰਕੇ। ਪਰ ਹੁਣ ਦਿਮਾਗ ਕੰਮ ਕਰ ਗਿਆ ਵੀ ਮਨਾ ਕੁਛ ਲੱਭ, ਕੋਈ ਡਾਕਟਰ ਕੋਈ ਤੇ ਹੋਊ ਦੁਨੀਆ 'ਚ, ਵੀ ਕਿਉਂ ਐ ਹੋਈ ਜਾਂਦਾ ਸਾਡੇ ਨਾਲ। ਜਦੋਂ ਉਹਨਾਂ ਨੇ ਉਹ ਗਿਆਨ ਹੈ ਜਿਹੜਾ, ਅੱਜ ਉਹਨਾਂ ਦੇ ਗਿਆਨ ਨੇ ਉਹਨਾਂ ਦੇ ਬੱਚੇ ਨੂੰ ਬਚਾ ਲਿਆ। ਨਹੀਂ ਤੇ ਨਹੀਂ ਤੇ ਇੱਥੇ ਵੀ ਪ੍ਰੋਬਲਮ ਆ ਜਾਣੀ ਸੀ। ਤੇ ਫਿਰ ਬੰਦਾ ਰੋਂਦਾ ਰਹਿੰਦਾ, ਹਾਏ ਰੱਬ ਦੋ ਪੁੱਤ ਲੈ ਗਿਆ। ਨਹੀਂ ਭਾਈ, ਅਗਿਆਨਤਾ ਲੈ ਗਈ ਦੋ ਪੁੱਤ, ਸਾਡੀ ਅਗਿਆਨਤਾ ਲੈ ਗਈ। ਪਤਾ ਹੀ ਨਹੀਂ ਲੱਗਦਾ, ਸਮਝ ਨਹੀਂ ਆਉਂਦੀ, ਸਾਡੀ ਮੂਰਖਤਾ ਲੈ ਜਾਂਦੀ ਹੈ ਜੀ। ਕੁਛ ਵੀ ਗਲਤੀ ਕਰ ਸਕਦੇ ਹਾਂ ਜੀ ਅਸੀਂ, ਅਸੀਂ ਰੱਬ ਨੂੰ ਕਸੂਰ ਕਿਉਂ ਦਿੰਦੇ? ਸਾਡੇ ਕੱਲ ਇੱਕ ਇੱਥੇ ਕੁੱਤਾ ਰੱਖਿਆ ਸੀ ਛੋਟਾ ਜਿਹਾ, ਡਾਕਟਰ ਕੋਲ ਲੈ ਗਏ, ਉਹ ਕਹਿੰਦੇ ਵੀ ਇਹ ਜ਼ਹਿਰ ਖਾ ਗਿਆ। ਮੈਂ ਕਿਹਾ ਵੀ ਇਹਨੇ ਜ਼ਹਿਰ ਕਿੱਥੋਂ ਖਾ ਲਈ, ਇਹਦੇ ਕੋਲ ਤੇ ਕੋਈ ਚੀਜ਼ ਹੀ ਨਹੀਂ ਇਦਾਂ ਦੀ ਵੀ ਜ਼ਹਿਰ ਕਿੱਥੋਂ ਖਾ ਲਈ। ਤੇ ਉਹ ਲੈ ਕੇ ਗਏ, ਉਹਦੇ ਹੱਥਾਂ ਦੇ ਵਿੱਚ ਹੀ ਉਹ ਮਰ ਗਿਆ ਡਾਕਟਰ ਦੇ। ਜਦੋਂ ਮੋੜ ਕੇ ਲਿਆਏ, ਮੈਂ ਬੜਾ ਪਰੇਸ਼ਾਨ ਹੋਇਆ ਵੀ ਯਾਰ ਇੰਨੇ ਪਿਆਰ ਨਾਲ ਪਾਲਿਆ, ਮਰ ਕਿਉਂ ਗਿਆ? ਤੇ ਉਹ ਜਦੋਂ ਪਤਾ ਕੀਤਾ, ਉੱਥੇ ਕੰਧ ਦੇ ਉੱਤੇ ਕੈਮੀਕਲ ਲਾ ਰਹੇ ਆ ਤੇ ਮਿਸਤਰੀ ਜਿਹੜੇ ਕੰਮ ਕਰਦੇ ਆ ਸਾਡੇ, ਉਹ ਕੈਮੀਕਲ ਵਾਲਾ ਡੱਬਾ ਬਾਹਰ ਹੀ ਰੱਖ ਗਏ। ਆਪ ਤੇ ਉਹ ਹੱਥ ਤੇ ਚੜਾ ਕੇ ਦਸਤਾਨੇ ਲਾਉਂਦੇ ਆ, ਉਹ ਕੈਮੀਕਲ ਵਾਲਾ ਡੱਬਾ ਐਂ ਪਿਆ। ਉਹ ਫਿਰਦੇ ਫਿਰਦੇ ਨੇ ਕਿਤੇ ਖਾਲੀ ਡੱਬੇ ਤੇ ਜੀਭ ਲਾ ਲਈ, ਉਹਦੇ ਨਾਲ ਹੀ ਜ਼ਹਿਰ ਚੜ ਗਈ। ਪਰ ਹੁਣ ਇਹ ਅਗਿਆਨਤਾ ਕਿਹਦੀ ਹੈ? ਇਹ ਸਾਡੀ, ਪ੍ਰਬੰਧਕਾਂ ਦੀ। ਤੇ ਜੇ ਨਾ ਉਹ ਹੋ ਸਕਦਾ ਬਚਦਾ, ਬਚਿਆ ਹੀ ਹੋਣਾ ਸੀ, ਉਹ ਨਹੀਂ ਸੀ ਮਰਨਾ ਉਹਨੇ। ਸਾਡੀ ਅਗਿਆਨਤਾ, ਸਾਡਾ ਦਿਮਾਗ, ਕਾਮਨ ਸੈਂਸ ਸਾਡੀ ਜਿਹੜੀ ਹੈ, ਉਹਨੇ ਕਹਿਣਾ ਸੀ ਵੀ ਜਿਹੜੀ ਚੀਜ਼, ਜਿਹੜਾ ਡੱਬਾ ਕੰਮ ਕਰਨ ਵਾਲੇ ਬੰਦੇ ਦਸਤਾਨੇ ਚਾੜ ਕੇ ਲਾਉਂਦੇ ਐ, ਇਹ ਡੱਬਾ ਇੱਥੇ ਪਿਆ, ਇੰਨਾ ਸ਼ੁਕਰ ਹੈ ਦੂਜੇ ਦੋ ਤਿੰਨ ਕੁੱਤੇ ਉਹ ਨਹੀਂ ਮਰੇ, ਉਹ ਵੀ ਜਾ ਸਕਦੇ ਸੀ ਨੇੜੇ, ਉਹ ਬਚ ਕੇ। ਚੱਕ ਲਿਆ, ਅੱਜ ਚੱਕ ਲਿਆ ਜੇ ਦਿਮਾਗ ਚਲਾਉਂਦਾ ਰਾਤ ਬਾਰਾਂ ਇੱਕ ਵਜੇ ਉਹ ਬੰਦਾ ਸੋਚੀ ਗਿਆ ਵੀ ਯਾਰ ਪ੍ਰੋਬਲਮ ਕਿੱਥੇ ਪਈ, ਕਿਵੇਂ ਮਰਿਆ, ਕਿਵੇਂ ਮਰਿਆ। ਫੇਰ ਜਦੋਂ ਨਿਗਾਹ ਮਾਰੀ, ਕਹਿੰਦੇ ਆ ਡੱਬਾ ਹੈ, ਇਹਦੇ ਨਾਲ ਮਰਿਆ। ਤੇ ਜੇ ਕਿਤੇ ਡੱਬਾ ਨਾ ਚੱਕਦੇ, ਅੱਜ ਨੂੰ ਦੂਜੇ ਵੀ ਮਰ ਜਾਂਦੇ। ਅਗਿਆਨਤਾ ਇੱਕ ਨੂੰ ਮਾਰ ਗਈ, ਬਾਕੀਆਂ ਨੂੰ ਮਾਰ ਜਾਂਦੇ ਜੇ, ਪਰ ਜੇ ਦਿਮਾਗ ਕੰਮ ਨਾ ਕਰਦਾ, ਬਾਕੂ ਡੱਬਾ ਚੱਕ ਲਿਆ, ਬਚ ਗਏ। ਇਦਾਂ ਹੀ ਐਕਸੀਡੈਂਟਾਂ 'ਚ ਕਿੰਨੇ ਲੋਕ ਮਰ ਗਏ, ਜਿੱਦੇ ਸੜਕਾਂ ਦਾ ਸਿਸਟਮ ਸਹੀ ਕਰਤਾ ਉਹਦੇ ਬਚ ਜਾਣਗੇ, ਗਿਆਨ ਕੰਮ ਕਰ ਜੂ ਉਹਦੇ। ਸਾਡੇ ਜਿਹਦਾ ਪੁੱਤ ਮਰ ਜਾਂਦਾ, ਹਾਏ ਰੱਬ ਲੈ ਗਿਆ। ਰੱਬ ਨਹੀਂ ਲੈ ਗਿਆ, ਗੰਦਾ ਸਿਸਟਮ ਲੈ ਗਿਆ ਪੁੱਤ, ਅਗਿਆਨਤਾ ਲੈ ਗਈ ਤੇਰਾ ਪੁੱਤ। ਅਗਿਆਨਤਾ ਮਾਰ ਗਈ ਸਾਨੂੰ। ਸਾਨੂੰ ਭਾਰਤੀਆਂ ਨੂੰ ਕੌਣ ਮਾਰ ਗਿਆ?
ਅਗਿਆਨਤਾ। ਸਾਨੂੰ ਕੌਣ ਬਚਾਊ? ਤੇ ਗੁਰੂ ਸਾਡਾ ਕੀ ਹੈ? ਤੇ ਗੁਰੂ ਦੀ ਲੋੜ ਹੈ ਕਿ ਨਹੀਂ ਹੈ? ਗਿਆਨ ਦੀ ਬਹੁਤ ਲੋੜ ਹੈ। ਗਿਆਨ ਬਿਨਾ ਕੱਖ ਨਹੀਂ। ਨਾਨਕ ਮਨਮੁਖ ਅੰਧ ਪਿਆਰ ਬਾਝ ਗੁਰੂ ਸੰਸਾਰ ਹੀ ਡੁੱਬਿਆ ਪਿਆ ਅਕਲ ਬਿਨਾ, ਅਕਲਾਂ ਬਿਨਾ ਡੁੱਬੇ ਪਏ ਆ।
ਡੂਬਾ ਸੰਸਾਰ।
ਹੁਣ ਕਈ ਬੰਦਿਆਂ ਨੇ ਰਿਸ਼ਤੇ ਕਰਾ ਲਏ ਆ, ਅੱਜ ਚੀਕਾਂ ਮਾਰਦੇ, ਹਾਏ ਘਰ ਵਾਲੀ ਲੜਦੀ, ਘਰ ਵਾਲੀ ਕਹਿੰਦੀ ਘਰ ਵਾਲਾ ਲੜਦਾ। ਤੇ ਉਹਦੇ ਜਦੋਂ ਕਿਹਾ ਸੀ ਵੀ ਬਹਿ ਕੇ ਗੱਲ ਕਰ ਲਓ, ਦਸ ਮਿੰਟ ਸੋਚ ਲਾਇਆ ਜੇ, ਹਜੇ ਹੋਰ ਦਿਮਾਗ ਵੇਖ ਲੈ ਤੂੰ, ਮੁੜ ਕੇ ਨਾ ਲਾਂਭਾ ਦੇ ਦੀਂ ਕਿਤੇ, ਸੋਚ ਲੈ। ਪਰ ਨਹੀਂ ਦਿਮਾਗ ਕੰਮ ਕਰਦਾ ਮੁੜ ਕੇ, ਬਸ ਫਿਰ ਬਸ ਸਮਝ ਹੈ ਨਾ ਜਿਹੜੀ ਤੁਹਾਡੀ। ਇੱਕ ਮਾਂ ਪਿਓ ਇਹ ਬੱਚੇ ਕਈ ਵਾਰੀ ਇਹ ਕਹਿ ਦਿੰਦੇ ਆ, ਅਸੀਂ ਤੇ ਪੰਜ ਵਾਰੀ ਬਹਿ ਕੇ ਗੱਲ ਕਰਾਂਗੇ ਫਿਰ ਹਾਂ ਕਰਾਂਗੇ। ਕੋਈ ਪ੍ਰੋਬਲਮ ਨਹੀਂ, ਪੰਜ ਵਾਰੀ ਬਹਿ ਕੇ ਗੱਲ ਕਰੋ, ਹੋਰ ਲੈ ਲਓ ਦੋ ਮਹੀਨੇ ਚਾਰ ਮਹੀਨੇ ਠਹਿਰ ਕੇ ਰਿਸ਼ਤੇ ਹੋ ਜਾਣ, ਪਰ ਤੁਹਾਡੀ ਸਮਝ ਕੰਮ ਕਰਨੀ ਚਾਹੀਦੀ ਹੈ। ਪਰ ਉਸ ਵੇਲੇ ਤੇ ਐਂ ਪੜਦਾ ਪਿਆ ਹੁੰਦਾ ਜਦੋਂ ਆ ਜਿਹੜੇ ਹੁਣ ਬੱਚੇ ਕਈ ਗੱਲਾਂ ਕਰਦੇ ਐ, ਬੈਟਰੀ ਮੁੱਕਣੀ ਨਹੀਂ ਜਾਨ ਤੇਰੀ, ਇਹੀ ਹਾਲ ਹੈ, ਜਿਉਂ ਲੱਗਦੇ ਹੋਰ ਫਿਰ ਉਹ ਗਾਂਹ ਹੋਰ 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 ਕਰਦੇ ਆ, ਬੈਟਰੀ ਜਿੰਨਾ ਚਿਰ ਮੁੱਕਦੀ ਨਹੀਂ ਓਨਾ ਚਿਰ ਇਹ ਨਹੀਂ ਮੁੱਕਦੇ। ਤੇ ਮੁੜ ਕੇ ਫਿਰ ਮੁੜ ਕੇ ਬਾਅਦ ਚ ਕੀ ਕਹਿਣਗੇ, ਇਹ ਗੱਲਾਂ ਨਹੀਂ ਕਰਦਾ, ਤੇ ਗੱਲਾਂ ਤੇ ਪਹਿਲਾਂ ਹੀ ਮੁੱਕ ਗਈਆਂ, ਗੱਲਾਂ ਕੀ ਕਰਨੇ ਹੁਣ, ਇੰਨੀਆਂ ਗੱਲਾਂ ਕਰ ਲੈਂਦੇ ਨੇ, ਮੁੜ ਕੇ ਗੱਲਾਂ ਹੀ ਮੁੱਕ ਜਾਂਦੀਆਂ। ਮੁੜ ਕੇ ਬਸ ਫਿਰ ਉਹ ਜਿਹੜੇ ਜ਼ੁਲਫਾਂ ਦਿਸਦੀਆਂ ਫਿਰ ਉਹ ਝਾਟਾ ਦਿਸਣ ਲੱਗ ਜਾਂਦਾ, ਹਾਏ ਮੈਨੂੰ ਝਾਟਾ ਕਹਿੰਦਾ, ਹੁਣ ਜ਼ੁਲਫਾਂ ਕਿੱਥੇ ਕਵੇ ਨਾ। ਚਲੋ ਵੇਖੋ ਪਿਆਰਿਓ, ਆਪਾਂ ਇਹਨੂੰ ਹਾਸੇ 'ਚ ਲੈ ਜਾਓ, ਮੇਰੀਆਂ ਗੱਲਾਂ ਨੂੰ ਕਰਦੇ ਤੇ ਮੁੜ ਕੇ ਕਹਿਣਗੇ ਵੇਖੋ ਜੀ ਇਹ ਗੱਲਾਂ ਦੀਵਾਨ 'ਚ ਸੁਣਾਉਣ ਵਾਲੀਆਂ, ਪਰ ਸੁਣਾਉਣ ਵਾਲੀਆਂ ਸਾਡੇ ਸਾਡੇ ਆ ਤੁਹਾਡੇ 'ਚ ਪੱਚੀ ਤੀਹ ਪੰਜਾਹ ਤੇ ਬੈਠੇ ਹੀ ਹੋਣਗੇ ਹੈਲੋ ਹੈਲੋ ਵਾਲੇ, ਮੈਨੂੰ ਪਤਾ ਹੈ। ਹੋਰ ਫਿਰ ਐ ਬਸ ਕੋਈ ਕੋਠੇ ਤੇ ਚੜਿਆ ਹੁੰਦਾ ਪਤਾ ਲੱਗ ਜਾਂਦਾ ਵੀ ਜਿਹੜਾ ਬਾਹਰ ਗਲੀ 'ਚ ਫਿਰਦਾ ਨਾ ਗਿਆਰਾਂ ਵਜੇ, ਇਹ ਸੁੱਖ ਦੀ ਸੁਨੇਹਾ ਨਹੀਂ ਦੇ ਰਿਹਾ, ਇਹ ਨਹੀਂ ਐ ਹੈ, ਪਤਾ ਹੀ ਹੈ ਯਾਰ ਇੱਥੇ ਹੀ ਰਹਿੰਦੇ ਆ ਦੁਨੀਆ 'ਚ, ਤੇ ਦੁਨੀਆ ਦੀਆਂ ਗੱਲਾਂ ਕਰੀਏ, ਇੱਥੇ ਦੀ ਗੱਲ ਕਰਨੀ ਪੈਣੀ ਹੈ। ਤੇ ਤੁਹਾਡੇ ਪਾਏ ਕੁਹਾੜਾ ਮਾਰਿਆ ਗਾਫਲ, ਮੁੜ ਕੇ ਨਾ ਕਿਸੇ ਨੂੰ ਕਹੀਂ, ਮੁੜ ਕੇ ਨਾ ਕਹੀਂ ਵੀ ਮੇਰੇ ਨਾਲ ਇਦਾਂ ਕਿਉਂ ਬਣੀ ਹੈ। ਉਹ ਤੂੰ ਖੁਦ ਬਣਾਈ ਹੈ, ਤੇਰੀ ਅਗਿਆਨਤਾ ਤੇਰਾ ਬੇੜਾ ਡੋਬ ਗਈ। ਤੇਰੀ ਸਮਝ ਹੁੰਦੀ, ਦਿਮਾਗ ਕੰਮ ਕਰਦਾ, ਤੂੰ ਹਰੇਕ ਚੀਜ਼ ਨੂੰ ਵਿਚਾਰ ਲੈਂਦਾ ਵੀ ਨਹੀਂ, ਲਿਮਟ ਵਿੱਚ ਹਰ ਚੀਜ਼ ਠੀਕ ਹੁੰਦੀ ਹੈ, ਹਰ ਚੀਜ਼ ਦੀ ਇੱਕ ਲਿਮਟ ਹੁੰਦੀ ਹੈ, ਇੱਕ ਦਾਇਰਾ ਹੁੰਦਾ ਹੈ, ਇੱਕ ਮਰਿਆਦਾ ਹੁੰਦੀ ਹੈ। ਮੈਂ ਦਸ ਮਿੰਟ ਗੱਲ ਕਰ ਲਈ, ਠੀਕ ਹੈ, ਮੈਂ ਹਫਤੇ 'ਚ ਦਸ ਮਿੰਟ ਗੱਲ ਕਰਦਾ, ਮੇਰਾ ਰਿਸ਼ਤਾ ਹੋਇਆ, ਮੈਂ ਮੰਗਿਆ ਹੋਇਆ, ਮੈਂ ਦਸ ਮਿੰਟ ਬੇਬੇ ਨੂੰ ਫੋਨ ਲਾਉਣਾ, ਬੇਬੇ ਮੇਰੀ ਆਪਣੀ ਗੱਲ ਕਰਾ ਦੇ, ਦਸ ਮਿੰਟ ਗੱਲ ਕਰ ਲੈ, ਮਾੜਾ ਨਹੀਂ ਕੁਛ। ਪਰ ਜਦੋਂ ਤੁਸੀਂ ਕਮਲ ਚੜ੍ਹ ਜੂ ਤੁਹਾਡੇ ਤੇ, ਬੌਲੇ ਹੋ ਜਾਣਗੇ, ਜਜ਼ਬਾਤ ਹਾਵੀ ਹੋ ਜਾਣਗੇ, ਬਸ ਫਿਰ ਮੁੜ ਕੇ ਤੇ ਫਿਰ ਸਵਾਲ ਉੱਠਣੇ ਹੀ ਨੇ ਵੀ ਹੁਣ ਕਿਉਂ ਨਹੀਂ ਤੇਰੇ 'ਚ ਉਹ ਗੱਲ ਰਹੀ, ਗੱਲਾਂ ਕਿੱਥੋਂ ਰਹਿਣ, ਗੱਲਾਂ ਕਿਹੜਾ ਕਰੇ। ਜਦੋਂ ਮਿਲ ਜਾਣਾ ਹੈ ਦਸ ਦਿਨਾਂ ਬਾਅਦ ਫਿਰ ਉਹੀ ਕਾਟੋ ਕਲੇਸ਼ ਪੈ ਜਾਣਾ। ਉਦੋਂ ਤੇ ਫਿਰ ਐਂ ਗੱਲਾਂ, ਉਦੋਂ ਤੇ ਐਂ ਕਰਦਾ ਅਗਲਾ ਵੀ ਹੁਣ ਤੂੰ ਕੰਮ ਤੇ ਜਾਇਆ ਕਰੀਂ, ਮੈਂ ਆਉਂਦਿਆਂ ਨੂੰ ਰੋਟੀ ਬਣਾ ਕੇ ਰੱਖਿਆ ਕਰੂੰ, ਬਸ ਫਿਰ ਚਾਹ ਇਕੱਠੇ ਪੀ ਲਿਆ ਕਰਾਂਗੇ, ਫਿਰ ਆਪਾਂ ਤੁਰ ਕੇ ਜ਼ਰੂਰ ਆਇਆ ਕਰਾਂਗੇ, ਘੰਟਾ ਸੈਰ ਕਰਕੇ ਆਇਆ ਕਰਾਂਗੇ। ਐਂ ਗੱਲਾਂ ਕਰਦੇ ਨੇ, ਪਰ ਐਂ ਸੋਚਦੇ ਨਹੀਂ ਵੀ ਸੱਸ ਵੀ ਹੋਣੀ ਉੱਥੇ, ਐਂ ਤੈਨੂੰ ਕਿਹੜਾ ਜਾਣ ਦੇ ਦੂ ਉੱਥੇ। ਚੰਗਾ ਚੰਗਾ ਸੋਚਿਆ ਹੁੰਦਾ, ਮਾੜਾ ਤੇ ਸੋਚਿਆ ਹੀ ਨਹੀਂ ਹੁੰਦਾ। ਤਾਂ ਕਰਕੇ ਪਿਆਰਿਓ ਥੋੜਾ ਜਿਹਾ ਦਿਮਾਗ ਨੂੰ ਵਰਤਣਾ ਸ਼ੁਰੂ ਕਰੀਏ, ਅਕਲ ਵਾਲੇ ਬਣੀਏ, ਸਮਝ ਵਾਲੇ ਬਣੀਏ। ਸਾਡੀ ਅਗਿਆਨਤਾ ਸਾਡਾ ਬੇੜਾ ਡੋਬਦੀ ਹੈ। ਤੈਨੂੰ ਤੇਰੇ ਮਾੜੇ ਕਰਮਾਂ ਨੇ ਮਾਰਨਾ, ਇਹ ਚੇਤਾ ਰੱਖਿਓ। ਕਿਸੇ ਨੂੰ ਦੋਸ਼ ਨਾ ਦਿਓ। ਸਾਡੀ ਅਗਿਆਨਤਾ ਅਗਿਆਨਤਾ ਦਾ ਫਲ ਹੈ। ਗਿਆਨ ਬਿਨਾਂ ਲੋਕ ਡੁੱਬਦੇ ਜਾ ਰਹੇ ਆ। ਜਿਨ੍ਹਾਂ ਨੂੰ ਸਮਝ ਆ ਗਈ, ਜਿਨ੍ਹਾਂ ਨੂੰ ਅਕਲ ਆ ਗਈ, ਉਹ ਬਚੇ ਹੈ। ਸਮਝ ਲਓ, ਅਕਲ ਲਓ, ਤੁਹਾਨੂੰ ਕਰਨਾ ਪੈਣਾ ਹੈ। ਜ਼ਿੰਦਗੀ ਦੇ ਹਰ ਪੱਖ ਦੀ ਨੌਲੇਜ ਹੋਣੀ ਬੜੀ ਲਾਜ਼ਮੀ ਹੈ। ਇੱਕ ਮੈਨੂੰ ਕਹਿੰਦਾ ਜੀ ਤੁਹਾਨੂੰ ਕਈ ਸੌ ਰੁਪਈਆ ਫੜਾਉਂਦੇ ਆ, ਕੋਈ ਦਸ ਰੁਪਈਏ ਫੜਾ ਦਿੰਦਾ। ਮੈਂ ਕਿਹਾ ਮੈਨੂੰ ਇਹਨਾਂ ਨੂੰ ਭਰੋਸਾ ਵੱਜਦਾ ਵੀ ਸਹੀ ਥਾਂ ਤੇ ਪਹੁੰਚ ਜੂ। ਜਦੋਂ ਮੈਨੂੰ ਫੜਾ ਦਿੰਦੇ ਵੀ ਆਹ ਅਸੀਂ ਪਹੁੰਚਾਤੇ, ਸਾਡਾ ਦਸਵੰਧ ਹੈ, ਤੇ ਮੈਨੂੰ ਕਹਿੰਦੇ ਵੀ ਇਹ ਜੇ ਬੰਦ ਹੋ ਜੇ। ਮੈਂ ਕਿਹਾ ਜੇ ਲੰਗਰ ਬੰਦ ਹੋ ਜੇ ਫਿਰ? ਕਹਿੰਦਾ ਜੀ ਗੱਲਾਂ ਬਹੁਤ ਕਰਦੇ ਆ ਲੋਕ। ਮੈਂ ਕਿਹਾ ਫਿਰ ਜੇ ਗੇਟ ਅੱਗੇ ਐਂ ਕਹਿ ਤਾ ਵੀ ਲੰਗਰ ਚੱਲਦਾ ਨਹੀਂ, ਲੰਗਰ ਮਸਤਾਨਾ ਹੈ, ਫੇਰ ਕਿਵੇਂ ਜੇ ਲੱਗੂ? ਫੇਰ ਗੱਲਾਂ ਨਹੀਂ ਕਰਨਗੇ? ਕਹਿਣਗੇ ਫਿਰ ਤੇ ਬਾਹਲੀਆਂ ਗੱਲਾਂ ਕਰਨਗੇ। ਬਸ ਫਿਰ ਮੈਂ ਕਿਹਾ ਐਂ ਹੋਊ, ਹੁਣ ਇੱਕ ਪਾਸੇ ਤੇ ਕਰਨਾ ਹੀ ਪਊ। ਏਦਾਂ ਹੀ ਹੈ ਨਾ ਵੀ ਪਿਆਰਿਓ। ਹੁਣ ਜਿਹੜਾ ਤੁਸੀਂ, ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਬੰਦਾ ਪੱਚੀ ਬੰਦਿਆਂ ਨੂੰ ਛੱਡ ਕੇ ਅਗਲਾ ਕਹਿੰਦਾ ਖਾਇਓ ਪ੍ਰਸ਼ਾਦਾ, ਅਸੀਂ ਬਾਹਰੇ ਖੜੇ ਹਾਂ। ਸਾਰਾ ਦਿਨ ਜੀਰੀ ਲਵਾ ਕੇ ਜਾਣ ਲੱਗਿਆ ਫੇਰ ਛੱਡ ਗਿਆ। ਰੋਟੀ ਰਾਤ ਨੂੰ ਫੇਰ ਖਵਾ ਕੇ ਲੈ ਵੀ ਤੁਹਾਨੂੰ ਟਿਕਾਣੇ ਤੇ ਮੋਟਰ ਤੇ ਪਹੁੰਚਾਤਾ, ਇੱਥੇ ਬਹਿ ਜਾਓ, ਸਵੇਰੇ ਫੇਰ ਲੈ ਆਊ ਟਰੈਕਟਰ ਤੇ ਬਹਾ ਕੇ ਸਾਰੇ ਲੱਦ ਲਏ, ਛਕ ਲਓ ਰੋਟੀ ਖਾਇਓ। ਹੁਣ ਜੇ ਤੁਸੀਂ ਇਸ ਗੱਲ ਨੂੰ ਸੋਚਦੇ ਹੋ ਵੀ ਅਗਲਾ ਗੱਲਾਂ ਕਰੂ ਵੀ ਵੀ ਇਹਨਾਂ ਨੂੰ ਅਗਲਾ ਸੌ ਰੁਪਈਆ ਦਿੰਦਾ ਹੈ, ਲਓ ਜੀ ਲੰਗਰ 'ਚ ਹਿੱਸਾ ਪਾ ਦਿਓ ਸਾਡਾ, ਪੰਜ ਸੌ ਰੁਪਈਆ ਦਿੰਦਾ ਲੰਗਰ 'ਚ ਸਾਡਾ ਹਿੱਸਾ ਪਾ ਦਿਓ। ਮੇਨਟੇਨੈਂਸ ਹੁੰਦਾ ਹੈ, ਸਾਰਾ ਕੁਝ ਸੋਹਣਾ ਲੱਗਦਾ ਹੈ, ਹਰ ਚੀਜ਼ ਦਾ ਖਰਚਾ ਹੈ, ਬੰਦੇ ਰੱਖੇ ਹੈ, ਹਰ ਤਰ੍ਹਾਂ ਦਾ ਸਿਸਟਮ ਹੈ। ਹੁਣ ਉਹ ਚੱਲਣਾ ਤੇ ਇਦਾਂ ਹੀ ਹੈ। ਹੁਣ ਹੁਣ ਇੰਨੀ ਮੈਂ ਕੋਈ ਇਹ ਤਾਂ ਹੈ ਨਹੀਂ ਵੀ ਪੰਜ ਸੌ ਕਿੱਲੇ ਦੀ ਜ਼ਮੀਨ ਦਾ ਮਾਲਕ ਹਾਂ ਵੀ ਮੈਂ ਆਪੇ ਚਲਾ ਲੂੰ, ਇਹ ਨਹੀਂ ਹੋਣਾ, ਲੰਗਰ ਤੇ ਹੀ ਚੱਲੂ।
ਹਾਂਜੀ।
ਹਾਂਜੀ, ਜ਼ਕਰੀਆ ਜ਼ਕਰੀਆ ਗੱਲ ਕਰ ਰਹੇ ਸੀ ਗਿਆਨ ਤੇ ਅਗਿਆਨ ਦੀ, ਕਿ ਗਿਆਨ ਸਮਝਦਾਰੀ ਜਿਹੜੀ ਹੈ ਨਾ ਉਹ ਬਹੁਤ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ। ਜਿਸ ਤਰ੍ਹਾਂ ਕਿ ਉਹ ਗਿਆਨ, ਤੁਸੀਂ ਇਹ ਲਾ ਲਓ ਕਿ ਗਿਆਨ ਦੇ ਨਾਲ ਕੀਤੇ ਫੈਸਲੇ ਜਿਹੜੇ ਨੇ ਨਾ ਉਹ ਬੜੀਆਂ ਚੀਜ਼ਾਂ ਤੋਂ ਬਚਾ ਦਿੰਦੇ ਨੇ ਬੰਦੇ ਨੂੰ, ਆਉਣ ਵਾਲੀਆਂ ਮੁਸ਼ਕਲਾਂ ਫੈਮਿਲੀ 'ਚ ਹੋਣ ਜਾਂ ਵੈਸੇ ਹੋਣ। ਜਿਸ ਤਰ੍ਹਾਂ ਉਹਨਾਂ ਨੇ ਮਿਸਾਲ ਦਿੱਤੀ ਕਿ ਅਗਰ ਤੁਸੀਂ ਗੱਡੀ 'ਚ ਬੈਠੇ ਹੋ, ਤੁਹਾਡੀ ਬ੍ਰੇਕ ਫੇਲ ਹੋ ਗਈ ਹੈ ਤੇ ਤੁਹਾਡਾ ਬਚਣ ਦਾ ਚਾਂਸ ਨਹੀਂ, ਤੁਹਾਨੂੰ ਗਿਆਨ ਹੀ ਬਚਾਏਗਾ ਅਗਰ ਤੁਹਾਡੇ ਕੋਲ ਬਾਕੀ ਇਨਫੋਰਮੇਸ਼ਨ ਹੋਏਗੀ ਕਿ ਇਹਨੂੰ ਰੋ- ਬ੍ਰੇਕ ਤੋਂ ਇਲਾਵਾ ਕਿਵੇਂ ਰੋਕਣਾ ਹੈ।
ਕਈ ਵਾਰੀ ਬੰਦਾ ਇਹ ਸਮਝ ਰਿਹਾ ਹੁੰਦਾ ਕਿ ਇਹ ਜਿਹੜਾ ਹੋ ਰਿਹਾ ਨਾ, ਇਹ ਰੱਬ ਵੱਲੋਂ ਹੋ ਰਿਹਾ, ਲੇਕਿਨ ਇਹ ਨਹੀਂ ਕਿ ਉਹ ਆਪਣੀ ਅਗਿਆਨਤਾ ਜਾਂ ਜਾਹਲੀਅਤ ਦੀ ਵਜ੍ਹਾ ਤੋਂ ਹੋ ਰਿਹਾ ਹੁੰਦਾ, ਨਾ ਸਮਝੀ ਦੀ ਵਜ੍ਹਾ ਤੋਂ, ਯਾਨੀ ਕਿ ਇਲਮ ਨਹੀਂ ਹੁੰਦਾ ਜਾਂ ਆਪਣੇ ਕੱਟੜਪਨ ਦੀ ਵਜ੍ਹਾ ਤੋਂ ਹੋ ਰਿਹਾ ਹੁੰਦਾ ਕਿ ਬੰਦਾ ਕਹਿੰਦਾ ਕਿ ਯਾਰ ਇਹ ਰੱਬ ਕਰ ਰਿਹਾ।
ਹਾਂ, ਆਪਣੀ ਨਾਸਮਝੀ, ਆਪਣੀ ਮੂਰਖਪਨ ਦੀ ਵਜ੍ਹਾ ਤੋਂ ਹੋ ਰਿਹਾ।
ਲੇਕਿਨ ਜਿਵੇਂ ਉਹਨਾਂ ਨੇ ਇੱਕ ਮਿਸਾਲ ਦਿੱਤੀ, ਬੱਚੇ ਜ਼ਾਇਆ ਹੋ ਰਹੇ ਸੀ।
ਹਾਂ। ਹਾਂਜੀ, ਤੇ ਉਸ ਤੋਂ ਇਲਾਵਾ ਉਹਨਾਂ ਨੇ ਮਿਸਾਲ ਦਿੱਤੀ ਕਿ ਵੀ ਆ ਜਿਵੇਂ ਹੁਣ ਆਹ ਜਿਹੜੇ ਲੋਕਾਂ ਦੇ ਧੀਆਂ ਪੁੱਤਰਾਂ ਦੇ ਰਿਸ਼ਤੇ ਹੁੰਦੇ ਨੇ, ਇਹ ਚੀਜ਼ਾਂ ਉਹਦੇ ਜੋ ਲੋਕ ਪਹਿਲੇ ਹੀ ਆਪਣੇ ਗੱਲਾਂ ਬਾਤਾਂ ਕਰਦੇ ਰਹਿੰਦੇ ਨੇ, ਵਕਤ ਨੂੰ, ਹਾਲਾਤ ਨੂੰ, ਇਹਨਾਂ ਚੀਜ਼ਾਂ ਨੂੰ ਨਹੀਂ ਸਮਝਦੇ ਕਿ ਅੱਗੇ ਆਉਣ ਵਾਲਾ ਵਕਤ ਕਿਵੇਂ ਦਾ ਹੋਣਾ ਹੈ ਜਾਂ ਕੀ ਸਿਸਟਮ ਹੋਣਾ, ਵਾਅਦੇ ਉਂਝ ਦੇ ਕਰ ਲੈਂਦੇ ਨੇ ਅਤੇ ਬਾਅਦ 'ਚ ਉਹਨਾਂ ਵਾਸਤੇ ਬੜੀਆਂ ਮੁਸ਼ਕਲਾਤ ਹੁੰਦੀਆਂ ਨੇ ਲੋਕਾਂ ਦੀਆਂ ਜ਼ਿੰਦਗੀ ਦੇ ਵਿੱਚ।
ਹੂੰ ਹੂੰ
ਅਤੇ ਜ਼ਿਆਦਾਤਰ ਉਹ ਉਹਨਾਂ ਦੇ ਕਹਿਣ ਦੀ ਗੱਲ ਠੀਕ ਹੈ ਕਿ ਜ਼ਿਆਦਾਤਰ ਜਿਹੜੀਆਂ ਲਵ ਮੈਰਿਜਾਂ ਹੁੰਦੀਆਂ ਨੇ, ਉਹਦੇ 'ਚ ਓਵਰ ਐਕਸਪੈਕਟ ਕਰ ਲਿਆ ਜਾਂਦਾ ਅਤੇ ਜਿਹੜਾ ਦਸ ਗੱਲ ਕਰਨ ਵਾਲਾ ਬੰਦਾ ਹੁੰਦਾ, ਉਹ ਵੀ ਓਵਰ ਗੱਲਾਂ ਕਰਦਾ, ਉਹ ਵੱਧ ਵੱਧ ਕੇ ਕਰਦਾ, ਉਹ ਨਹੀਂ ਵੇਖਦਾ ਕਿ ਮੇਰੀ ਪਿੱਛੇ ਫੈਮਿਲੀ ਵੀ ਹੈ, ਹਾਂ, ਸਿਸਟਮ ਵੀ ਹੈ।
ਹੂੰ ਹਾਂ, ਉਹ ਫੋਨ ਤੇ ਤੇ ਫਿਲਹਾਲ ਬੰਦਾ ਲੱਗਾ ਰਹਿੰਦਾ, ਲੇਕਿਨ ਉਹ ਸਮਝ ਨਹੀਂ ਆਉਂਦੀ।
ਅਤੇ ਉਹ ਉਹ ਕੁਆਰਾਪਨ ਹੁੰਦਾ, ਉਹਨੂੰ ਲੱਗਦਾ ਵੀ ਮੈਂ ਇਕੱਲਾ ਹੀ ਹਾਂ।
ਬਾ ਨਾਲੇ ਕੁਵਾਰਾਪਨ ਹੁੰਦਾ ਨਾ, ਉਹ ਉਹ ਚੀਜ਼ ਦੇਖੋ ਨਾ, ਇੱਕ ਕੁੰਵਾਰੇ ਇੱਕ ਕੁੰਵਾਰਾ ਤੇ ਸ਼ਾਦੀਸ਼ੁਦਾ ਬੰਦੇ 'ਚ ਜ਼ਮੀਨ ਅਸਮਾਨ ਦਾ ਫਰਕ ਹੈ।
ਹਾਂਜੀ।
ਜਦੋਂ ਬੰਦਾ ਨਹੀਂ ਸ਼ਾਦੀ ਹੋਈ ਹੁੰਦੀ, ਉਹ ਬੰਦੇ ਦੇ ਅਜੀਬ ਹੀ ਖਿਆਲਾਤ ਹੁੰਦੇ ਨੇ, ਸੋਚ ਵੀ ਛੋਟੀ ਹੁੰਦੀ ਹੈ।
ਹੂੰ।
ਫਿਰ ਜਦੋਂ ਬਾਲ ਬੱਚੇ ਹੋ ਜਾਂਦੇ ਨੇ, ਫਿਰ ਜ਼ਿੰਮੇਵਾਰੀਆਂ ਆਉਂਦੀਆਂ, ਫਿਰ ਬੰਦਾ ਵੇਖਦਾ ਕਿ ਯਾਰ ਉਹ ਜਿਹੜੇ ਅਸੀਂ ਖਾਬ ਵੇਖਦੇ ਰਹੇ ਹਾਂ, ਉਹ ਤੇ ਉਹ ਬਹੁਤ ਦੂਰ ਕੰਮ ਹੈ।
ਉਹ ਅਸਲ ਜ਼ਿੰਦਗੀ ਤੋਂ ਤਾਂ ਬੜਾ ਦੂਰ ਕੰਮ ਹੈ ਹੈਂ।
ਹਾਂ, ਫਿਰ ਕੁਛ ਸੋਸ਼ਲ ਮੀਡੀਆ 'ਤੇ ਚੀਜ਼ਾਂ ਦਿਖਾਈਆਂ ਜਾਂਦੀਆਂ ਨੇ ਨਾ ਕਿ ਸੋਸ਼ਲ ਮੀਡੀਆ 'ਤੇ ਤੁਹਾਨੂੰ ਉਹ ਡਰਾਮੇ, ਪਾਕਿਸਤਾਨ ਦੇ ਵੇਖ ਲਓ, ਅੱਜ ਕੱਲ੍ਹ ਬੜੇ ਅਜੀਬ ਜਿਹੇ ਡਰਾਮੇ ਆ ਰਹੇ ਨੇ।
ਅਸੀਂ ਤਾਂ ਇਹਨਾਂ ਵਿੱਚ ਇਹ ਸੋਚਿਆ ਵੀ ਨਹੀਂ ਸੀ। ਹਾਂਜੀ, ਓਵਰ ਐਕਸਪੋਜ਼ ਕੀਤਾ ਜਾਂਦਾ ਨਾ, ਉਹ ਓਵਰ ਚੀਜ਼ਾਂ ਦੱਸੀਆਂ ਜਾਂਦੀਆਂ ਨੇ ਕਿ ਵੀ ਗੱਡੀਆਂ, ਕਾਰਾਂ।
ਗੱਡੀਆਂ ਵਿਖਾਈ ਜਾ ਰਹੇ ਨੇ, ਗੱਡੀ 'ਚ ਆਉਂਦਾ ਬੰਦਾ ਲੈ ਕੇ ਜਾ ਰਿਹਾ ਜੀ, ਲੈ ਕੇ ਛੱਡ ਕੇ ਜਾ ਰਿਹਾ, ਤੇ ਇਸ ਤਰ੍ਹਾਂ ਕਰਕੇ ਵੱਡੇ ਵੱਡੇ ਮੋਬਾਇਲ ਲੈ ਕੇ ਦਿੱਤੇ ਜਾ ਰਹੇ ਨੇ।
ਉਹੀ ਨਾ ਗੱਲ ਕਿ ਵੀ ਹੁਣ ਮਿਸਾਲ ਹੈ ਕਿ ਜਿਹੜੀ ਔਰਤ ਤੁਹਾਡੇ 'ਤੇ ਭਰੋਸਾ ਕਰਕੇ ਤੁਹਾਡੇ ਨਾਲ ਲਵ ਮੈਰਿਜ ਕੀਤੀ ਹੈ, ਅਤੇ ਬਾਅਦ 'ਚ ਉਹਨੇ ਫਿਰ ਢਾਈ ਸੌ ਤਿੰਨ ਸੌ ਵਾਲਾ ਸੂਟ ਤਾਂ ਨਹੀਂ ਨਾ ਲੈਣਾ, ਉਹਨੇ ਤਾਂ ਫਿਰ ਕਹਿਣਾ ਪੰਜ ਹਜ਼ਾਰ ਵਾਲਾ ਚਾਹੀਦਾ ਮੈਨੂੰ, ਦਸ ਹਜ਼ਾਰ ਵਾਲਾ ਸੂਟ।
ਸਹੀ ਗੱਲ ਆ। ਹਾਂ, ਤੇ ਉਹ ਹਰ ਵਾਰੀ ਬੰਦਾ ਪੰਜ ਹਜ਼ਾਰ ਦਾ ਨਹੀਂ ਲੈ ਕੇ ਦੇ ਸਕਦਾ।
ਕਿਉਂਕਿ ਤੁਸੀਂ ਉਹਨੂੰ ਇਹ ਵਾਅਦੇ ਦਿਲਾਏ ਨੇ, ਇਹ ਚੀਜ਼ਾਂ ਕੀਤੀਆਂ ਨੇ ਆਪਣੀ ਬੇਵਕੂਫੀ ਜਾਂ ਨਾਸਮਝੀ ਦੇ ਵਿੱਚ।
ਹੂੰ
ਤੁਸੀਂ ਆਪਣੀ ਜੇਬ ਵੱਲ ਉਦੋਂ ਨਹੀਂ ਵੇਖਿਆ, ਤੁਸੀਂ ਕਿਹਾ ਇੱਕ ਸੂਟ ਹੀ ਉਹਨੂੰ, ਚੱਲ ਪੰਜ ਹਜ਼ਾਰ ਦਾ ਕਿਹੜੀ ਗੱਲ। ਇਹ ਨਹੀਂ ਪਤਾ ਕਿ ਉਹ ਉਦੋਂ ਪੰਜ ਦਾ ਇੱਕ ਸੂਟ ਨਹੀਂ ਹੋਣਾ, ਉਦੋਂ ਆਪਣਾ ਵੀ ਹੋਣਾ, ਬੱਚਿਆਂ ਦਾ ਵੀ ਹੋਣਾ, ਉਹਦਾ ਵੀ ਹੋਣਾ, ਫਿਰ ਆਉਣਾ ਜਾਣਾ, ਸਾਰੇ ਖਰਚੇ ਮਰਚੇ ਹੋਣੇ ਨੇ। ਮੇਰੀ ਕਿਆ ਇੰਨੀ ਜੇਬ ਇਜਾਜ਼ਤ ਦਿੰਦੀ ਕਿ ਮੈਂ ਇਹਨੂੰ ਵਾਅਦੇ ਕਰੀ ਜਾਵਾਂ।
ਹਾਂ, ਸਹੀ ਗੱਲ।
ਹੂੰ।
ਬਾਕੀ ਬੈਟਰੀ ਜਿਹੜੀ ਹੈ, ਪਹਿਲੀ ਵਾਰਨਿੰਗ 'ਤੇ ਮੋਬਾਇਲ ਨੂੰ ਛੱਡ ਦੇਣਾ ਚਾਹੀਦਾ, ਕਿ ਪਹਿਲੀ ਇਹ ਨਾ ਹੋਵੇ ਕਿ ਜੀ ਬੈਟਰੀ ਕ੍ਰਿਟੀਕਲੀ ਬਿਲਕੁਲ ਹੀ ਲੋ ਹੋ ਜਾਵੇ ਤੇ ਫਿਰ ਜਾ ਕੇ ਛੱਡਣਾ, ਇਸ ਵਾਸਤੇ ਪਹਿਲੀ ਵਾਰ।
ਹੂੰ। ਹਾਂ, ਲੇਕਿਨ ਹੁਣ ਅੱਜ ਕੱਲ੍ਹ ਜਿਹੜੇ ਮੋਬਾਇਲ ਆ ਗਏ ਨੇ, ਉਹਨਾਂ ਦੀ ਬੈਟਰੀ ਵੀ ਨਹੀਂ ਨਾ ਜਲਦੀ ਮੁੱਕਦੀ, ਇਹ ਵੀ ਤਾਂ ਬੜਾ ਵੱਡਾ ਮਸਲਾ ਚੱਲ ਗਿਆ।
ਹਾਂ, ਅੱਜ ਕੱਲ੍ਹ ਤਾਂ ਇੱਕ ਨਵੇਂ ਮੋਬਾਇਲ ਵੀ ਆਏ ਨੇ ਜਾਂ ਸੂਰਜ ਦੀ ਰੋਸ਼ਨੀ ਨਾਲ ਚਾਰਜ ਹੋ ਰਹੇ ਨੇ।
ਹਾਂ।
ਉਹ ਭਾਈ ਉਹਨਾਂ ਦੀ ਕੋਈ ਟੈਨਸ਼ਨ ਕੋਈ ਨਹੀਂ, ਜਿੱਦਣ ਮਰਜ਼ੀ ਫਿਰਦੇ ਰਹੋ, ਨਾਲ ਨਾਲ ਚਾਰਜ ਹੁੰਦੇ ਰਹਿੰਦੇ।
ਹਾਂ। ਹੂੰ।
ਮਿਲਾਂਗੇ ਨਵੀਂ ਵੀਡੀਓ ਨਾਲ, ਆਪਣਾ ਖਿਆਲ ਰੱਖਿਆ ਜੇ।
ਅੱਲਾ।
ਅੱਲਾਹ ਨਿਗਹਿਬਾਨ।